ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਆਪਣੇ ਪੈਸੇ ਦੀ ਕਿੰਨੀ ਲਿਮਿਟ ਤੱਕ bank ਵਿੱਚ F D ਕਰਾ ਸਕਦੇ ਆ। ਇਸ ਲਈ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਇਹ ਸਾਰਾ ਕਨਸੈਪਟ ਸਮਝ ਆ ਜਾਵੇ ਤੇ ਬਿਨਾਂ ਸਕਿਪ ਕੀਤੇ ਹੋਏ। ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਫਾਈਨੈਂਸ਼ੀਅਲ ਈਅਰ ਕੀ ਹੁੰਦਾ ਹੈ। ਫਾਈਨੈਂਸ਼ੀਅਲ ਈਅਰ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਮਾਰਚ ਤੱਕ, ਸੌਰੀ, ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਹੁੰਦਾ ਆ। ਜਿਵੇਂ ਕਿ ਸਾਡਾ ਸਾਲ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਹੁੰਦਾ ਆ, ਪਰ ਜਿਹੜਾ ਕਿ ਲੇਖਾ ਜੋਖਾ, ਮਤਲਬ ਕਿ ਅਸੀਂ ਪੂਰੇ ਸਾਲ ਵਿੱਚ ਕਿੰਨਾ ਪੈਸਾ ਲਿਆ, ਕਿੰਨਾ ਪੈਸਾ ਕਿਹਨੂੰ ਦਿੱਤਾ, ਉਹਦਾ ਸਾਰਾ ਜੋ ਵੀ ਲੇਖਾ ਜੋਖਾ ਆ, bank ਜੋ ਵੀ ਹਿਸਾਬ ਕਿਤਾਬ ਕਰਦੇ ਆ ਲੋਨਾਂ ਦੇ, ਐਫਡੀਜ਼ ਦੇ, ਸਾਰੀ ਤਰ੍ਹਾਂ ਉਹਦਾ ਫਾਈਨੈਂਸ਼ੀਅਲ ਈਅਰ ਹੁੰਦਾ ਆ ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ bank ਵਿੱਚ ਕਿੰਨੀ ਲਿਮਿਟ ਤੱਕ fd ਕਰਾ ਸਕਦੇ ਹਾਂ। ਅਸੀਂ ਆਪਣੀ bank ਵਿੱਚ ਦੋ ਹਜ਼ਾਰ ਪੱਚੀ ਦੇ ਨਿਯਮਾਂ ਅਨੁਸਾਰ ਦਸ ਲੱਖ ਤੱਕ ਦੀ fd ਕਰਾ ਸਕਦੇ ਹਾਂ। ਇਹ ਇਹ ਮੈਂ ਉਹਨਾਂ ਲਈ ਦੱਸ ਰਹੀ ਹਾਂ ਜਿਹੜੇ ਲੋਕ I T R file ਨਹੀਂ ਕਰਦੇ। ਬਹੁਤ ਹੁਣ I T R ਕੀ ਹੁੰਦਾ ਆ, ਉਹਦੇ ਬਾਰੇ ਤੁਹਾਨੂੰ ਪਹਿਲਾਂ ਮੈਂ ਜਾਣਕਾਰੀ ਦਿੰਦੀ ਹਾਂ। I T R ਹੁੰਦਾ ਆ ਕਿ ਆਪਣੀ ਆਮਦਨ ਦਾ ਸਰਕਾਰ ਨੂੰ ਹਿਸਾਬ ਕਿਤਾਬ ਦੇਣਾ। ਜਿਨ੍ਹਾਂ ਲੋਕਾਂ ਦੀ ਆਮਦਨ ਸਾਲ ਵਿੱਚ ਦਸ ਲੱਖ ਤੋਂ ਜ਼ਿਆਦਾ ਆ, ਉਹਨਾਂ ਨੂੰ I T R ਜ਼ਰੂਰ ਫਾਈਲ ਕਰਨਾ ਚਾਹੀਦਾ ਆ। I T R ਕਿੱਦਾਂ ਫਾਈਲ ਕਰੀਦਾ ਆ? ਸਾਨੂੰ ਵੈਸੇ ਤਾਂ ਅਸੀਂ ਖੁਦ ਵੀ ਕਰ ਸਕਦੇ ਹਾਂ। ਵੈਸੇ ਜੇ ਸਾਨੂੰ ਇਹਦੇ ਬਾਰੇ ਕੋਈ ਵੀ ਨਹੀਂ ਨੌਲੇਜ, ਇੱਕ ਚੰਗੇ ਸੀਏ ਕੋਲ ਜਾਓ। ਸੀਏ ਆਪਣੀ ਥੋੜੀ ਬਹੁਤੀ ਫੀਸ ਲੈਂਦਾ ਆ, ਠੀਕ ਆ ਜੀ, ਜ਼ਿਆਦਾ ਨਹੀਂ ਹੁੰਦੀ। ਉਹਦੇ ਵਿੱਚ ਉਹਨੇ ਸਾਡੇ bank ਦਾ ਜੋ ਵੀ ਲੇਖਾ ਜੋਖਾ ਆ, ਤੁਸੀਂ ਤੁਹਾਨੂੰ ਕਿੱਥੋਂ ਪੈਸੇ ਆਏ, ਕਿੱਥੇ ਗਏ, ਤੁਸੀਂ ਪ੍ਰਾਪਰਟੀ ਸੇਲ ਕੀਤੀ ਜਾਂ ਜੋ ਵੀ ਆ, ਉਹ ਸਾਰਾ ਹਿਸਾਬ ਕਿਤਾਬ ਇੱਕ ਫਾਈਲ ਵਿੱਚ ਸਰਕਾਰ ਨੂੰ ਸਾਰਾ ਹਿਸਾਬ ਕਿਤਾਬ ਤੁਹਾਡਾ ਲਿਖਦਾ ਆ ਤੇ ਸਰਕਾਰ ਨੂੰ ਰਿਪੋਰਟ ਕਰਦਾ ਆ। ਠੀਕ ਆ ਜੀ। ਹੁਣ I T R ਭਰਨੀ ਕਿਉਂ ਜ਼ਰੂਰੀ ਆ? ਕਿਉਂਕਿ ਜੇ ਤੁਸੀਂ I T R ਨਹੀਂ ਭਰਦੇ ਤਾਂ ਤੁਹਾਨੂੰ ਕਿਸੇ ਸਮੇਂ ਵੀ income tax ਦਾ ਨੋਟਿਸ ਆ ਸਕਦਾ ਆ, ਜੇ ਤੁਹਾਡੀ ਸਾਲ ਵਿੱਚ ਇੱਕ ਸਾਲ ਤੋਂ ਇੱਕ ਸਾਲ ਵਿੱਚ ਦਸ ਲੱਖ ਤੋਂ ਜ਼ਿਆਦਾ ਦੀ ਲੈਣ ਦੇਣ ਆ। ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਨੋਟਿਸ ਆਵੇ, ਇਹ ਵੀ ਨਹੀਂ ਜ਼ਰੂਰੀ ਕਿ ਤੁਹਾਨੂੰ ਨੋਟਿਸ ਨਾ ਆਵੇ। ਤੁਸੀਂ ਸਰਕਾਰ ਦੀ ਨਿਗਾਹ ਵਿੱਚ ਕਿਸੇ ਵਕਤ ਵੀ ਆ ਸਕਦੇ ਹੋ, ਅੱਜ ਵੀ, ਅੱਜ ਤੋਂ ਤਿੰਨ ਸਾਲ ਬਾਅਦ ਵੀ, ਪੰਜ ਸਾਲ ਬਾਅਦ ਵੀ। ਸ਼ਾਇਦ ਤੁਸੀਂ ਖਬਰ ਸੁਣੀ ਜਾਂ ਨਹੀਂ ਸੁਣੀ, ਜੋ ਲੋਕ ਥੋੜਾ ਬਹੁਤਾ sharemarket ਵਿੱਚ ਇੰਟਰਸਟ ਰੱਖਦੇ ਆ, ਉਹਨਾਂ ਨੂੰ ਪਤਾ ਹੋਵੇਗਾ ਕਿ ਇੱਕ ਕਿਸਾਨ ਨੂੰ ਕਿੰਨੇ ਕਰੋੜਾਂ ਦਾ ਨੋਟਿਸ ਆਇਆ। ਸ਼ਾਇਦ ਉਣੱਤਰ ਕਰੋੜ ਦਾ ਨੋਟਿਸ ਆਇਆ, ਕਿਉਂਕਿ ਉਹਨੇ ਫਿਊਚਰ ਐਂਡ ਆਪਸ਼ਨ ਵਿੱਚ trading ਕੀਤੀ ਸੀ, ਜਿਹਦੇ ਵਿੱਚ ਉਹਨੂੰ ਛੱਬੀ ਲੱਖ ਦਾ ਲਾਸ ਹੋਇਆ ਸੀਗਾ ਦੋ ਹਜ਼ਾਰ ਤੇਰਾਂ ਚੌਦਾਂ ਚ। ਤੇ ਉਸ ਕਿਸਾਨ ਨੂੰ ਨਹੀਂ ਪਤਾ ਸੀਗਾ, ਉਹਨੂੰ ਤਾਂ ਵਿਚਾਰੇ ਨੇ ਉਹਨੇ trading ਕੀਤੀ, ਉਹਨੂੰ ਕੁਝ ਨਹੀਂ ਸੀ ਪਤਾ, ਲਾਸ ਹੋਇਆ, ਆਪਣੇ ਕੰਮ ਧੰਦੇ ਲੱਗ ਗਿਆ। ਤੇ ਹੁਣ ਇਸ ਸਾਲ ਉਹਨੂੰ ਨੋਟਿਸ ਆਇਆ, ਜਿਹਦੇ ਵਿੱਚ ਛੱਬੀ ਕਰੋੜ ਰੁਪਏ, ਸੌਰੀ, ਉਣੱਤਰ ਕਰੋੜ ਰੁਪਏ ਦਾ ਉਹਨੂੰ ਨੋਟਿਸ ਆਇਆ। ਤੇ ਉਹ ਕਿੱਦਾਂ ਹੋਈ? ਉਹਦੇ ਵਿੱਚ ਇਹ ਹੋਇਆ ਕਿ ਉਹਨੇ ਜਦੋਂ ਲਾਸ ਵੀ ਕੀਤਾ ਨਾ, ਦਸ ਲੱਖ ਤੋਂ ਉੱਪਰ ਹੋ ਗਿਆ ਤੇ ਉਹਨੇ I T R ਨਹੀਂ ਭਰੀ। ਇਸ ਲਈ ਸਾਨੂੰ I T R ਭਰਨੀ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਬਾਕੀ ਰਹਿ ਗਈ fd ਦੀ ਗੱਲ। ਮੰਨ ਲਓ ਤੁਸੀਂ ਇੱਕ ਸਾਲ ਵਿੱਚ ਪੰਜ ਲੱਖ ਦੀ fd ਕਰਾ ਦਿੱਤੀ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਗਿਆਰਾਂ ਲੱਖ, ਛੇ ਲੱਖ ਦੀ fd ਕਰਾਤੀ, ਪੰਜ ਛੇ ਗਿਆਰਾਂ। ਹੁਣ ਤੁਸੀਂ ਜਦੋਂ ਦਸ ਲੱਖ ਤੋਂ ਵੱਧ ਦੀ fd ਕਰਾਈ ਆ, ਉਦੋਂ ਤੁਸੀਂ ITR ਜ਼ਰੂਰ ਭਰੋ, ਤਾਂ ਕਿ ਜੇ ਤੁਹਾਨੂੰ ਫਿਊਚਰ ਵਿੱਚ ਕਿਤੇ ਵੀ ਨੋਟਿਸ ਆਵੇ ਸਰਕਾਰ ਦਾ, ਤਾਂ ਤੁਸੀਂ ਉਹਨਾਂ ਨੂੰ ਸ਼ੋਅ ਕਰ ਸਕਦੇ ਆ ਜੀ ਅਸੀਂ ਤੁਹਾਨੂੰ ਆਪਣਾ ਲੇਖਾ ਜੋਖਾ ਦਿੱਤਾ ਸੀ। ਠੀਕ ਆ। ITR ਤੁਸੀਂ ਪਿਛਲੇ ਤਿੰਨ ਸਾਲ ਤੱਕ ਭਰ ਸਕਦੇ ਆ, ਮਤਲਬ ਕਿ ਜੇ ਤੁਸੀਂ ਪਹਿਲਾਂ ਵੀ ਐਫਡੀਆਂ ਕਰਾਉਂਦੇ ਰਹੇ ਆ, ਤੁਸੀਂ ਨਹੀਂ ਭਰੀ ਹੈਗੀ, ਤਾਂ ਪਿਛਲੇ ਤਿੰਨ ਸਾਲ ਤੱਕ ਤੁਸੀਂ ਵਿਦ ਲੇਟ ਫੀਸ ਦੇ ਨਾਲ ਭਰ ਸਕਦੇ ਆ। ਇਹ ਹੁਣ ਕਿਉਂ ਜ਼ਰੂਰੀ ਆ? ਕਿਉਂਕਿ ਹੁਣ ਜਿਵੇਂ ਜਿਵੇਂ ਸਖਤਾਈ ਹੋ ਰਹੀ ਹੈ, ਨਵੇਂ ਨਵੇਂ ਕਾਨੂੰਨ ਬਣ ਰਹੇ ਆ। ਇਸ ਸਾਲ ਸਰਕਾਰ ਨੇ ਟੈਕਸ ਦੇ ਰਿਲੇਟਡ ਬਹੁਤ ਸਾਰੇ ਕਾਨੂੰਨ ਚੇਂਜ ਕੀਤੇ ਆ। ਸੋਸ਼ਲ ਮੀਡੀਆ ਤੇ ਕੱਢ ਕੇ ਦੇਖਿਓ ਤੁਸੀਂ, ਬਹੁਤ ਜਾਣਕਾਰੀਆਂ, ਬਹੁਤ ਅਪਡੇਟਸ ਨਵੀਆਂ ਆ ਗਈਆਂ ਆ। ਆਮ ਕਿਸਾਨਾਂ ਨੂੰ, ਆਮ ਲੋਕਾਂ ਨੂੰ ਨੋਟਿਸ ਆ ਰਹੇ ਆ। ਜੀਐਸਟੀ ਜੀਐਸਟੀ ਦਾ ਨੋਟਿਸ ਆ ਗਿਆ ਜੀ ਇੱਕ ਸੋਲਾਂ ਹਜ਼ਾਰ ਕਰਦੇ ਹੋਏ ਨੌਕਰੀ ਵਾਲੇ ਬੰਦੇ ਨੂੰ। ਕਿਉਂ ਆਇਆ? ਕਿਉਂਕਿ ਉਹਨੇ ਵਿਚਾਰੇ ਨੇ ਏਦਾਂ ਕਿਤੇ ਕਿਸੇ ਤੇ ਯਕੀਨ ਕਰਕੇ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਦੇ ਦਿੱਤਾ, ਤੇ ਉਹਦੇ ਆਧਾਰ ਕਾਰਡ ਤੇ ਪੈਨ ਕਾਰਡ ਦੇ ਉੱਪਰ ਕਿਸੇ ਹੋਰ ਬੰਦੇ ਨੇ ਦਸ ਪਤਾ ਨਹੀਂ ਦਸ ਪਤਾ ਨਹੀਂ ਪੰਦਰਾਂ ਕੰਪਨੀਆਂ ਨਕਲੀ ਰਜਿਸਟਰ ਕਰ ਲਈਆਂ ਤੇ ਫਰਾਡ ਕਰ ਰਿਹਾ ਸੀਗਾ। ਤੇ ਕਿਉਂਕਿ ਉਹ ਬੰਦੇ ਦਾ ਆਧਾਰ ਕਾਰਡ ਸੀਗਾ ਪਲੱਸ ਪੈਨ ਕਾਰਡ ਸੀਗਾ, ਤੇ ਉਹ ਨੋਟਿਸ ਚੱਲ ਗਿਆ ਉਸ ਬੰਦੇ ਦੇ ਘਰ। ਇਸ ਤਰ੍ਹਾਂ ਦੀ ਬਹੁਤ ਠੱਗੀ ਠੋਰੀ ਹੋ ਰਹੀ ਆ, ਕਿਉਂਕਿ ਸਾਰਾ ਕੁਝ ਡਿਜੀਟਲ ਹੋ ਰਿਹਾ ਆ। ਇਸ ਤਰ੍ਹਾਂ ਠੱਗੀਆਂ ਠੋਰੀਆਂ ਵੀ ਡਿਜੀਟਲ ਹੋ ਰਹੀਆਂ ਆ। ਇਸ ਲਈ ਸਾਨੂੰ ਸਤਰਕ ਰਹਿਣਾ ਬਹੁਤ ਜ਼ਰੂਰੀ ਆ, ਅਣਗਹਿਲੀ ਨਾ ਕਰੋ। ਜਿਨ੍ਹਾਂ ਦੇ ਬੱਚੇ ਬਾਹਰ ਕੰਮ ਕਰਦੇ ਆ, ਹਰੇਕ ਮਹੀਨੇ ਆਪਣੇ ਪੇਰੈਂਟਸ ਨੂੰ ਪੈਸੇ ਪਾਉਂਦੇ ਆ। ਦੇਖੋ, ਡੇਢ ਲੱਖ, ਦੋ ਲੱਖ, ਜੇ ਮਹੀਨੇ ਦਾ ਲੱਖ ਵੀ ਪਾਉਣਾ ਤਾਂ ਬਾਰਾਂ ਲੱਖ ਤਾਂ ਉੱਦਾਂ ਹੀ ਹੋ ਗਿਆ ਇਹਦੇ ਵਿੱਚ। ਇਸ ਲਈ ਤੁਸੀਂ ਕਿਸੇ ਚੰਗੇ ਸੀਏ ਨੂੰ ਮਿਲੋ, fd ਜਿੰਨੇ ਦੀ ਮਰਜ਼ੀ ਕਰਾਓ, ਪਰ ITR ਜ਼ਰੂਰ ਭਰੋ, ਜ਼ਰੂਰ ਭਰੋ, ਜ਼ਰੂਰ ਭਰੋ। ਤੇ ਬਾਕੀ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ। ਜੇ ਤੁਹਾਨੂੰ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਡੇ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਜਾਣੇ ਤੇ ਮੈਨੂੰ ਵੀ ਅੱਗੇ ਤੋਂ ਵੀਡੀਓਜ਼ ਬਣਾਉਣ ਦਾ ਮੋਟੀਵੇਸ਼ਨ ਮਿਲੂਗਾ। ਅੱਜ ਮੇਰੀ ਸਿਹਤ ਨਹੀਂ ਸੀ ਠੀਕ, ਪਰ ਫਿਰ ਵੀ ਮੈਨੂੰ ਲੱਗਾ ਕਿ ਵੀਡੀਓ ਜ਼ਰੂਰ ਦੇਣੀ ਆ, ਚਾਹੇ ਦੋ ਸੌ ਬੰਦਾ ਦੇਖੇ, ਚਾਹੇ ਤਿੰਨ ਸੌ ਬੰਦਾ ਦੇਖੇ। ਇਸ ਲਈ ਹਿੰਮਤ ਕਰਕੇ ਵੀਡੀਓ ਬਣਾਈ ਆ। ਪਲੀਜ਼ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you.